Sangrur District Industrial Chamber Association ਵੱਲੋਂ ਚੈਂਬਰ ਭਵਨ ਫੋਕਲ ਪੁਆਇੰਟ ਸੰਗਰੂਰ ਵਿਖੇ ਜਨਰਲ ਹਾਊਸ ਦੀ ਮੀਟਿੰਗ ਰੱਖੀ ਗਈ, ਜਿਸ ਵਿੱਚ ਸੰਗਰੂਰ ਡਿਸਟ੍ਰਿਕਟ ਇੰਡਸਟਰੀਅਲ ਚੈਂਬਰ ਦੇ chairman doctor A S Sharma, vice chairman Ghanshyam Kansal, Sangrur ਅਤੇ ਮਲੇਰਕੋਟਲਾ ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਸੂਦ ਅਤੇ ਜਨਰਲ ਸਕੱਤਰ ਐਮਪੀ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਇੰਡਸਟਰੀਅਲ ਚੈਂਬਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਅਮਨ ਜ਼ਖਮੀ ਅਤੇ ਉਹਨਾਂ ਦੀ ਟੀਮ ਵੱਲੋਂ ਪਿਛਲੇ ਦੋ ਸਾਲਾਂ 'ਚ ਸੰਗਰੂਰ ਬਲਾਕ ਲਈ ਕੀਤੇ ਕੰਮਾਂ ਦੀ ਸ਼ਲਾਘਾ ਕਰਦਿਆਂ ਵਿਸ਼ਾਲ ਗੁਪਤਾ ਨੂੰ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਸੰਗਰੂਰ ਦਾ ਬਲਾਕ ਪ੍ਰਧਾਨ ਨਿਯੁਕਤ ਕੀਤਾ ਗਿਆ, ਜਦਕਿ ਸੰਦੀਪ ਬਾਂਸਲ ਮੋਨੂ ਨੂੰ ਚੇਅਰਮੈਨ ਅਤੇ ਅਮਨ ਜ਼ਖਮੀ ਨੂੰ ਵਾਈਸ ਚੇਅਰਮੈਨ ਨਿਯੁਕਤ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਡਾਕਟਰ ਏ ਆਰ ਸ਼ਰਮਾ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਅ, ਸੰਗਰੂਰ ਡਿਸਟ੍ਰਿਕਟ ਇੰਡਸਟਰੀਅਲ ਚੈਂਬਰ ਦਾ ਬਹੁਤ ਹੀ ਅਹਿਮ ਬਲਾਕ ਅ, ਜੋ ਸੰਗਰੂਰ ਹੈ, ਕਿਉਂਕਿ ਅ, ਸੰਗਰੂਰ ਵਿਖੇ ਇਸ ਚੈਂਬਰ ਦਾ ਆਪਣਾ ਹੈੱਡਕੁਆਟਰ ਹੈ, ਆਪਣਾ ਭਵਨ ਹੈ ਤੇ ਡਿਸਟ੍ਰਿਕਟ ਪ੍ਰਸ਼ਾਸਨ ਵੀ ਅ, ਅ, ਸਾਰੇ ਆਫੀਸਰ ਸਾਹਿਬਾਨ ਸੰਗਰੂਰ ਹੁੰਦੇ ਹਨ। ਇਸ ਕਰਕੇ ਇਹ ਇੱਕ ਬਹੁਤ ਹੀ ਅਹਿਮ ਬਲਾਕ ਹੈ ਸਾਡੇ ਸੰਗਰੂਰ ਡਿਸਟ੍ਰਿਕਟ ਇੰਡਸਟਰੀਅਲ ਚੈਂਬਰ ਦਾ। ਅੱਜ ਇਸ ਬਲਾਕ ਦਾ ਜੋ ਕਰੰਟ ਫਾਈਨੈਂਸ਼ੀਅਲ ਈਅਰ ਵਾਸਤੇ ਅਸੀਂ ਪ੍ਰੈਜ਼ੀਡੈਂਟ ਜੋ ਹੈ ਅਨਾਉਂਸ ਕਰਿਆ ਹੈ, ਉਹ ਵਿਸ਼ਾਲ ਗੁਪਤਾ ਜੀ ਅ, ਜੋ ਕਰੰਟ ਫਾਈਨੈਂਸ਼ੀਅਲ ਈਅਰ ਦੇ ਸਾਡੇ ਪ੍ਰੈਜ਼ੀਡੈਂਟ ਬਲਾਕ ਦੇ ਬਣੇ ਹਨ। ਤੇ ਅ, ਇਸ ਤੋਂ ਪਹਿਲਾਂ ਅਮਨ ਜ਼ਖਮੀ ਜੀ ਨੇ ਦੋ ਟੈਨਿਓਰ ਆਪਣੀਆਂ ਅ, ਇਸ ਐਜ਼ ਬਲਾਕ ਪ੍ਰੈਜ਼ੀਡੈਂਟ ਲਈਆਂ, ਸੇਵਾ ਕੀਤੀ ਬਲਾਕ ਦੀ ਔਰ ਬਹੁਤ ਹੀ ਅੱਛੀ ਕਾਰਗੁਜ਼ਾਰੀ ਅ, ਉਹਨਾਂ ਨੇ ਦਾ ਪ੍ਰਦਰਸ਼ਨ ਕਰਿਆ। ਜੇ ਮੈਂ ਕਹਾਂ ਕਿ ਦੋ ਸਾਲਾਂ ਦੇ ਵਿੱਚ ਐ ਸਮਝ ਲਓ ਉਹਨਾਂ ਨੇ ਚਾਰ ਸਾਲਾਂ ਦਾ ਕੰਮ ਕਰਿਆ ਔਰ ਅ, ਚੈਂਬਰ ਦੇ ਇਸ ਬਲਾਕ ਨੂੰ, ਜਿਹੜਾ ਕਿ ਬਹੁਤ ਅਹਿਮ ਬਲਾਕ ਹੈ, ਬਹੁਤ ਹੀ ਬੁਲੰਦੀਆਂ ਤੇ ਲੈ ਕੇ ਗਏ ਨੇ, ਬਹੁਤ ਹੀ ਸਟਰੋਂਗ ਕਰਿਆ, ਬਹੁਤ ਹੀ ਸਟਰੈਂਥਨ ਕਰਿਆ, ਬੜੀ ਅੱਛੀ ਮੈਂਬਰਸ਼ਿਪ ਗਰੋਥ ਕਰੀ ਹੈ, ਬੜੀਆਂ ਅੱਛੀਆਂ ਐਕਟੀਵਿਟੀਜ਼ ਕਰੀਆਂ ਨੇ, ਬੜੇ ਅੱਛੇ ਫੰਕਸ਼ਨਸ ਕਰੇ ਨੇ ਔਰ ਬਹੁਤ ਹੀ ਜਨਰਲ ਮੀਟਿੰਗਾਂ ਬਹੁਤ ਅੱਛੀਆਂ ਕਰੀਆਂ ਨੇ ਔਰ ਫੈਮਿਲੀ ਗੈਟ ਟੂਗੇਦਰਾਂ ਵੀ ਇਹਨਾਂ ਨੇ ਬਹੁਤ ਹੀ ਅੱਛੀਆਂ ਦਿਖਾਈਆਂ ਕਰਕੇ।
ਸਰ, ਇਸ ਤਰ੍ਹਾਂ ਜੀ, ਸਾਡਾ S D I C block ਦਾ ਜਿਹੜਾ ਨੌ ਸੌ ਤੋਂ ਵੱਧ ਮੈਂਬਰ ਹੈ ਜੀ, ਜਿਹਦੇ ਵਿੱਚ ਇੱਕ ਡਿਸਟ੍ਰਿਕਟ ਬੋਡੀ ਹੈ ਤੇ ਲਗਭਗ ਵੱਖ ਤੇਰਾਂ ਸਾਡੇ ਬਲਾਕ ਨੇ, ਜਿਹਦੇ ਵਿੱਚ ਸੰਗਰੂਰ ਸੰਗਰੂਰ ਬਲਾਕ ਵੀ ਸਾਡਾ ਇੱਕ ਬਹੁਤ ਮੇਜਰ ਬਲਾਕ ਹੈ, ਜਿਹਦਾ ਸੌ ਤੋਂ ਵੱਧ ਮੈਂਬਰ ਹੈ। ਇਹਦੇ ਸਾਡਾ ਕਨਸਟੀਟਿਊਸ਼ਨ ਹੈ ਕਿ ਦੋ ਸਾਲ ਬਾਅਦ ਟੀਮ ਚੇਂਜ ਹੁੰਦੀ ਹੈ, ਜਿਹਦੇ ਵਿੱਚ ਦੋ ਸਾਲ ਪਹਿਲਾਂ ਅਮਨ ਜ਼ਖਮੀ ਜੀ ਨੇ ਆਪਦੀ ਪ੍ਰਧਾਨਗੀ ਦੇ ਵਿੱਚ ਬਹੁਤ ਵਧੀਆ ਸੰਗਰੂਰ ਬਲਾਕ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਗਏ ਤੇ ਉਹ ਟੈਨਿਓਰ ਦੋ ਸਾਲ ਹੁਣ ਪੂਰੀ ਹੋ ਚੁੱਕੀ। ਤੇ ਉਹਦੇ ਨਾਲ ਜਿਹੜੇ ਸਾਡੇ ਸੈਕਟਰੀ ਸਾਹਿਬ ਸੀ ਵਿਸ਼ਾਲ ਗੁਪਤਾ ਜੀ, ਉਹਨਾਂ ਨੂੰ ਅੱਜ ਸੰਗਰੂਰ ਬਲਾਕ ਦੇ ਵਿੱਚ ਯੂਨਾਨੀਮਸਲੀ ਪ੍ਰਮੋਟ ਕਰਕੇ ਪ੍ਰਧਾਨ ਬਣਾਇਆ ਗਿਆ ਤੇ ਮੈਨੂੰ ਐਜ਼ ਅ ਚੇਅਰਮੈਨ ਸੇਵਾ ਲਈ ਗਈ, ਅਮਨ ਜ਼ਖਮੀ ਨੂੰ ਵਾਈਸ ਚੇਅਰਮੈਨ ਦੀ ਸੇਵਾ ਲਈ ਗਈ।
ਅੱਜ ਦੋ ਸਾਲ ਕੰਪਲੀਟ ਹੋਣ ਤੇ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਇੱਕ ਤਾਂ ਸਾਰੇ ਹੀ ਸਾਡੀ ਬਲਾਕ ਟੀਮ ਨੂੰ, ਖਾਸ ਕਰ ਸਾਡੇ ਫਾਈਨਾਂਸ ਸੈਕਟਰੀ ਰਕੇਸ਼ ਗਰਗ ਰੌਕੀ ਜੀ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਨੇ ਜੋ ਬਜਟ ਸਾਡਾ ਇੱਕ ਲੱਖ ਤੋਂ ਵੱਧ ਸਰਪਲਸ ਰੱਖਿਆ ਔਰ ਇਸ ਸਾਲ ਵੀ ਜੋ ਇਹਨਾਂ ਨੇ ਬਜਟ ਤਿਰਾਸੀ ਹਜ਼ਾਰ ਰੁਪਇਆ ਤਕਰੀਬਨ ਨਵੀਂ ਟੀਮ ਨੂੰ ਦਿੱਤਾ, ਜੋ ਕਿ ਹੁਣ ਸਾਡੇ ਵਿਸ਼ਾਲ ਗੁਪਤਾ ਜੀ, ਜੋ ਨਿਊਲੀ ਇਲੈਕਟਿਡ ਪ੍ਰੈਜ਼ੀਡੈਂਟ ਅੱਜ ਦੇ ਹੈਗੇ ਨੇ, ਤੇ ਇਸ ਤਰ੍ਹਾਂ ਹੀ ਸਾਨੂੰ ਪ੍ਰਮੋਸ਼ਨ ਮਿਲੀ ਹੈ। ਜੋ ਸਾਡੇ ਵਾਈਸ ਚੇਅਰਮੈਨ ਹੈਗੇ ਸੀ ਸੰਦੀਪ ਬਾਂਸਲ ਮੋਨੂ ਜੀ, ਉਹਨਾਂ ਨੂੰ ਅੱਜ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ ਅਤੇ ਮੇਰੇ ਦੋ ਸਾਲ ਇਸ ਤਰ੍ਹਾਂ ਕੰਪਲੀਟ ਹੋਏ ਨੇ ਤੇ ਮੈਨੂੰ ਵੀ ਇਹਨਾਂ ਨੇ ਪ੍ਰੈਜ਼ੀਡੈਂਟ ਤੋਂ ਪ੍ਰਮੋਸ਼ਨ ਦੇ ਕੇ, ਪ੍ਰਮੋਟ ਕਰਕੇ ਅੱਜ ਵਾਈਸ ਚੇਅਰਮੈਨ ਦੀ ਜ਼ਿੰਮੇਵਾਰੀ ਦਿੱਤੀ ਹੈ ਅਤੇ ਕੋਸ਼ਿਸ਼ ਕਰਾਂਗੇ ਅਸੀਂ ਇਹੀ ਸਾਡੀ ਟੀਮ ਅੱਗੇ ਕੰਟੀਨਿਊ ਰਹੇ ਤੇ ਟੀਮ ਦੇ ਨਾਲ ਹੀ ਅਸੀਂ ਸਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਹਾਂ। ਜਿਸ ਤਰ੍ਹਾਂ ਅਸੀਂ ਪਿਛਲੇ ਦੋ ਸਾਲ ਬਹੁਤ ਵੱਧ ਚੜ੍ਹ ਕੇ ਕੰਮ ਕੀਤੇ, ਪ੍ਰਸ਼ਾਸਨ ਨਾਲ ਮਿਲ ਕੇ ਬਹੁਤ ਕੰਮ ਕੀਤੇ, ਤੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਟੀਮ S D I C ਦੀ ਰਲ ਮਿਲ ਕੇ ਬੁਲੰਦੀਆਂ ਨੂੰ ਛੂਹੇਗੀ। ਧੰਨਵਾਦ।
ਵਿਸ਼ਾਲ ਗੁਪਤਾ। ਜੋ ਮੈਨੂੰ ਜ਼ਿੰਮੇਵਾਰੀ ਡਾਕਟਰ ਏ ਆਰ ਸ਼ਰਮਾ ਜੀ ਨੇ, ਘਨਸ਼ਾਮ ਕਾਂਸਲ ਜੀ ਨੇ, ਸੰਜੀਵ ਸੂਦ ਜੀ ਨੇ ਜੋ ਮੈਨੂੰ ਆਗਿਆ ਲਾਈ, ਮੈਂ ਉਹਦਾ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰ- ਅਹ ਕਰੂੰਗਾ। ਐਜ਼ ਏ ਜਨਰਲ ਸੈਕਟਰੀ ਮੈਂ ਪਹਿਲਾਂ ਦੋ ਸਾਲ ਉਰੇ ਕੰਮ ਕੀਤਾ ਹੈ। ਮੈਨੂੰ ਅਮਨ ਜ਼ਖਮੀ ਸਾਡੇ ਪ੍ਰੈਜ਼ੀਡੈਂਟ, ਸਾਡੇ ਵਾਈਸ ਚੇਅਰਮੈਨ ਮੋਨੂ ਜੀ ਦਾ ਬੜਾ ਸਹਿਯੋਗ ਮਿਲਦਾ ਰਿਹਾ ਹੈ। ਹੁਣ ਵੀ ਸਾਡੇ ਨਾਲ ਹੀ ਇਹਨਾਂ ਨੂੰ ਵੀ ਨਾਲ ਪ੍ਰਮੋਸ਼ਨ ਮਿਲੀ ਹੈ ਤੇ ਮੈਂ ਬੜੀ ਕੋਸ਼ਿਸ਼ ਕਰੂੰਗਾ ਕਿ ਬਹੁਤ ਚੰਗੀ ਤਰ੍ਹਾਂ ਅੱਗੇ ਡਿਸਟ੍ਰਿਕਟ ਦਾ, ਬਲਾਕ ਦਾ ਜਿਹੜਾ ਹੈ ਕੰਮ ਕੀਤਾ ਜਾਵੇ। ਨਵੇਂ ਮੈਂਬਰਸ ਮੈਂ ਐਡ ਕਰਨ ਦੀ ਬੜੀ ਕੋਸ਼ਿਸ਼ ਕਰੂੰਗਾ। ਅਮਨ ਜੀ ਤੇ ਮੋਨੂ ਜੀ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਮੈਨੂੰ ਗਾਈਡੈਂਸ ਦਿੰਦੇ ਰਹੀਓ। ਇਹਨਾਂ ਦੀ ਗਾਈਡੈਂਸ ਦੇ ਅੰਡਰ ਮੈਂ ਅੱਗੇ ਚੈਂਬਰ ਨੂੰ ਅੱਗੇ ਲੈ ਕੇ ਜਾਣ ਦੀ ਬੜੀ ਕੋਸ਼ਿਸ਼ ਕਰੂੰਗਾ।